ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਅੱਜ ਕੱਲ੍ਹ ਪਾਉਣ ਵਾਲੀ ਔਰਗੈਂਜ਼ਾ ਦੇ, ਸਿਲਕ ਔਰ ਜੋਰਜੱਟ ਦੇ ਬਹੁਤ ਹੀ ਜ਼ਿਆਦਾ ਸੋਹਣੇ ਗਰਲਿਸ਼ ਲੁੱਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲੇ ਸੂਟ ਤੁਹਾਨੂੰ ਮਿਲ ਜਾਣਗੇ ਜਿਹੜੇ ਕਿ ਤੁਹਾਨੂੰ ਕਰੇਪ ਦੇ ਉੱਪਰ ਮਿਲੇਗਾ, ਹੈਂਡ ਵਰਕ ਦਾ ਪੀਸ ਹੋਏਗਾ। ਇਹ ਵਾਲੇ ਹੋਣਗੇ ਜਿਹੜੇ ਔਰਗੈਂਜ਼ਾ ਦੇ ਉੱਪਰ ਤੁਹਾਨੂੰ ਮਿਲ ਜਾਣਗੇ ਔਰ ਕੁਝ ਇਹਨਾਂ ਦੇ ਵਿੱਚ ਤੁਹਾਨੂੰ ਔਰਗੈਂਜ਼ਾ ਸਿਲਕ ਦੇ ਉੱਪਰ, ਕੁਝ ਹੋਣਗੇ ਜਿਹੜੇ ਔਰਗੈਂਜ਼ਾ ਗਲਾਸ ਟਿਸ਼ੂ ਦੇ ਉੱਪਰ ਤੁਹਾਨੂੰ ਇਹ ਮਿਲ ਜਾਣਗੇ ਵਿਦ ਦੁਪੱਟਾ। ਬਹੁਤ ਹੀ ਜ਼ਿਆਦਾ ਸੋਹਣਾ ਗਰਲਿਸ਼ ਲੁੱਕ ਦਾ ਦੁਪੱਟਾ ਹੈਗਾ ਨਾਲ। ਔਰ ਇਹਨਾਂ ਦੀ ਜਿਹੜਾ ਸਟੱਫ ਹੋਏਗਾ ਔਰਗੈਂਜ਼ਾ ਦਾ ਹੋਏਗਾ, ਜਿੰਨੇ ਦੇ ਉੱਪਰ ਗੋਟਾ ਪੱਤੀ ਦਾ ਕੰਮ ਕੀਤਾ ਗਿਆ ਹੈਗਾ ਆ ਤੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਫਲਫੀ ਜਿਹਾ ਇਸ ਦੇ ਨਾਲ ਦੁਪੱਟਾ ਮਿਲੇਗਾ ਔਰਗੈਂਜ਼ਾ ਦਾ। ਬੜੀ ਹੀ ਪਿਆਰੀ ਲੁੱਕ ਹੈਗੀ ਹੈ ਵਾਲੇ ਸੂਟ ਦੀ। ਪ੍ਰਾਈਸ ਹੈਗਾ ਸਿਰਫ ਬਾਰਾਂ ਸੌ ਪੰਜਾਹ ਰੁਪਏ। ਪੂਰਾ ਸੂਟ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਰਿਹਾ ਹੈਗਾ। ਇਹ ਵਾਲਾ ਜਿਹੜਾ ਤੁਹਾਨੂੰ ਸੂਟ ਮਿਲੇਗਾ ਔਰਗੈਂਜ਼ਾ ਦਾ, ਤੁਹਾਨੂੰ ਸ਼ਰਟ ਮਿਲੇਗੀ ਔਰ ਨਾਲ ਤੁਹਾਨੂੰ ਹੈਗੀ ਜਿਹੜੀ ਸਿਲਕ ਦੀ ਬਾਟਮ ਮਿਲੇਗੀ। ਇਹ ਵਾਲੇ ਪੀਸ ਹੋਣਗੇ ਜਿਹੜੇ ਤੁਹਾਨੂੰ ਔਰਗੈਂਜ਼ਾ ਸਿਲਕ ਦੇ ਉੱਪਰ ਮਿਲ ਜਾਣਗੇ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋਏਗਾ। ਨੈਕ ਪਲੱਸ ਬਾਜੂ ਪਲੱਸ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਵਰਕ ਮਿਲੇਗਾ। ਪ੍ਰਾਈਸ ਸਭ ਦਾ ਹੀ ਬਹੁਤ ਘੱਟ ਹੈਗਾ ਆ। ਇਹ ਵਾਲੇ ਹੈਗੇ ਜਿਹੜੇ ਆਪਾਂ ਡਿਜੀਟਲ ਪ੍ਰਿੰਟ ਦੇ ਉੱਪਰ ਆਪਾਂ ਸਾਟਨ ਜੌਰਜੱਟ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਇਹਨਾਂ ਸਭ ਦੇ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਆ ਤੇ ਆਲ ਓਵਰ ਪਾ ਜਿਹੜਾ ਹੈਗਾ ਇਹ ਤੁਹਾਨੂੰ ਸੂਟ ਮਿਲੇਗਾ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ। ਇਸ ਦਾ ਪ੍ਰਾਈਸ ਹੋਏਗਾ ਸਿਰਫ ਗਿਆਰਾਂ ਸੌ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਏਗਾ। ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚ ਆਪਣੀ ਲਈ ਬੁੱਕ ਕਰਵਾ ਸਕਦੇ ਹੈਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਸ ਦੇ ਵਿੱਚ ਕਲਰ ਨੇ, ਪਲੱਸ ਜਿਹੜਾ ਇਸ ਦੇ ਵਿੱਚ ਇਹਨਾਂ ਦੇ ਵਿੱਚ ਤੁਹਾਨੂੰ ਪ੍ਰਿੰਟ ਵੀ ਕਾਫੀ ਜ਼ਿਆਦਾ ਮਿਲ ਜਾਣਗੇ ਤੇ ਇਹਨਾਂ ਦੇ ਨਾਲ ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਇਹ ਵਾਲੇ ਹੈਗੇ ਜਿਹੜੇ ਇਹ ਵੀ ਸਾਟਨ ਜੌਰਜੱਟ ਦੇ ਉੱਪਰ ਹੋਣਗੇ, ਜਿਨ੍ਹਾਂ ਨੂੰ ਤੁਸੀਂ ਹਨਾ ਜਿਨ੍ਹਾਂ ਦੇ ਨਾਈਟ ਸੂਟ ਜਾਂ ਫਰਾਕ ਜਾਂ ਆਪਾਂ ਮਿੱਡੀ ਵਗੈਰਾ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਜੇਕਰ ਘੱਟ ਵੱਧ ਫੈਬਰਿਕ ਲੈਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਇਹ ਅੱਜ ਕੱਲ੍ਹ ਪਾਉਣ ਵਾਲਾ, ਜਿਸ ਨੂੰ ਲਾਈਨਿੰਗ ਲਗਾ ਕੇ ਔਰ ਸਟਿਚਿੰਗ ਸਟਾਈਲ ਆ ਜਿਹੜਾ ਉਸਦਾ ਚੇਂਜ ਕਰਕੇ ਬਹੁਤ ਹੀ ਜ਼ਿਆਦਾ ਸੋਹਣੀ ਗਰਲਿਸ਼ ਲੁੱਕ ਦੇ ਔਰ ਪਾਰਟੀ ਵੇਅਰ ਸੂਟ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ, ਕਿਉਂਕਿ ਪ੍ਰਾਈਸ ਹੀ ਇਹਨਾਂ ਦਾ ਬਹੁਤ ਹੀ ਜ਼ਿਆਦਾ ਘੱਟ ਹੈਗਾ। ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਪੂਰਾ ਸੂਟ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ। ਇਹਦਾ ਸਟੱਫ ਵੀ ਬੜਾ ਹੀ ਸੋਹਣਾ ਹੈਗਾ ਆ ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਵੀ ਸੂਟ ਜਿਹੜਾ ਹੈਗਾ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗੇ ਜਿਹੜੇ ਸੂਟ ਕਸਟਮਾਈਜੇਸ਼ਨ ਜਿਹੜੀ ਹੈਗੀ ਉਹਨਾਂ ਦੀ ਕਰਕੇ ਦਿਆਂਗੇ। ਔਰ ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਪ੍ਰਾਈਜ਼ ਆਪਾਂ ਸਭ ਦਾ ਹੀ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ, ਤੁਸੀਂ ਪ੍ਰਾਈਜ਼ ਉੱਥੇ ਚੈੱਕ ਕਰ ਸਕਦੇ ਹੈਗੇ।